ਡੌਂਕੀ ਲਾ ਕੇ 3 ਕੁ ਮਹੀਨੇ ਪਨਾਮਾ ਜੰਗਲ 'ਚ ਲੱਗੇ ਅਤੇ ਬਾਅਦ ਵਿੱਚ ਡੇਢ ਦੋ ਮਹੀਨਾ ਮੈਕਸੀਕੋ ਸਿਟੀ ਤੱਕ ਲੱਗੇ ਜਾ ਕੇ। ਅਤੇ ਫਿਰ ਅੱਗੇ ਉੱਥੋਂ ਫਿਰ ਸਾਨੂੰ ਉਹਨਾਂ ਨੇ ਪਹਾੜੀ ਵਾਲੇ ਰਸਤੇ ਸਾਨੂੰ ਉਹਨਾਂ ਨੇ ਬਾਰਡਰ ਟਪਾਇਆ। ਅਤੇ ਫਿਰ ਸਾਨੂੰ ਪੁਲਿਸ ਲੈ ਗਈ ਫੜ ਕੇ। ਅਤੇ ਪੁਲਿਸ ਨੇ ਫਿਰ ਅੱਗੇ ਸਾਨੂੰ ਉੱਥੇ ਸਿੱਟਤਾ ਇੱਕ ਛੋਟੇ ਜਿਹੇ ਚੌਂਕੀ ਕਹਿ ਲਓ ਜਾਂ ਕੈਂਪ ਕਹਿ ਲਓ ਉਹਨਾਂ ਦਾ, ਉੱਥੇ ਲੈ ਗਏ। 20 ਕੁ ਦਿਨ ਸਾਨੂੰ ਰੱਖਿਆ ਉਹਨਾਂ ਨੇ। ਅਤੇ ਕੱਲ੍ਹ ਫਿਰ ਸਾਨੂੰ ਪਰਸੋਂ ਸਾਨੂੰ 10 ਵਜੇ ਉਹਨਾਂ ਨੇ ਕਿਹਾ ਕਿ ਤੁਹਾਨੂੰ ਅਸੀਂ ਕੈਂਪ ਦੇ ਵਿੱਚ ਲੈ ਕੇ ਚੱਲੇ ਹਾਂ। ਅਤੇ ਪਰ ਕੈਂਪ 'ਚ ਨਹੀਂ ਲੈ ਗਏ, ਫਿਰ ਸਿੱਧਾ ਸਾਨੂੰ ਏਅਰਪੋਰਟ 'ਤੇ ਲੈ ਗਏ, ਹੱਥ ਕੜੀਆਂ ਲਾ ਕੇ ਪੈਰਾਂ ਨੂੰ ਵੀ। ਅਤੇ ਫਿਰ ਉਹਨਾਂ ਨੇ ਸਾਨੂੰ ਜਹਾਜ਼ 'ਚ ਬਿਠਾ ਕੇ ਅਤੇ ਫਿਰ ਇੱਥੇ ਅੰਮ੍ਰਿਤਸਰ ਘੱਲਤਾ। ਮੈਂ 6 ਮਹੀਨੇ ਪਹਿਲਾਂ ਗਿਆ ਸੀ ਘਰੋਂ।
ਕੀ ਕਿਹਾ ਸੀ ਏਜੰਟ ਨੇ?
ਹਾਂਜੀ।
ਏਜੰਟ ਨੇ ਕੀ ਕਿਹਾ ਸੀ?
ਏਜੰਟ ਨੇ ਕਿਹਾ ਸੀ ਕਿ ਯੂਰਪ ਦਾ ਵੀਜ਼ਾ ਲਵਾ ਕੇ ਫਿਰ ਘੱਲਾਂਗੇ, ਪਰ ਯੂਰਪ ਦੇ ਵੀਜ਼ਾ ਨਹੀਂ ਲਵਾਇਆ, ਬ੍ਰਾਜ਼ੀਲ ਘੱਲਿਆ, ਡੋਂਕੀ ਉਹ ਅੱਗੇ ਲਵਾਤੀ।
ਅੱਜ ਅਸੀਂ ਗੱਲ ਕਰਨ ਵਾਸਤੇ ਜਾ ਰਹੇ ਹਾਂ ਕਿ ਪੰਜਾਬ ਦੇ ਨੌਜਵਾਨ ਰੋਜੀ ਰੋਟੀ ਕਮਾਉਣ ਵਾਸਤੇ ਵਿਦੇਸ਼ ਦੀ ਧਰਤੀ ਤੇ ਜਾਂਦੇ ਨੇ। ਅਜਿਹਾ ਹੀ ਕੁਝ ਹੁਸ਼ਿਆਰਪੁਰ ਦੇ ਵਿਅਕਤੀ ਜਿਹੜੇ ਕਿ ਸ਼ਹਿਰ ਟਾਂਡਾ ਉੜਮੁੜ ਦੇ ਸੁਖਪਾਲ ਸਿੰਘ ਔਰ ਉਹਨਾਂ ਦੇ ਨਾਲ ਟਾਂਡਾ ਅਧੀਨ ਪੈਂਦੇ ਪਿੰਡ ਟਾਹਲੀ ਦੇ ਨੌਜਵਾਨ ਹਰਵਿੰਦਰ ਸਿੰਘ, ਜਿਹੜੇ ਵਿਦੇਸ਼ ਦੀ ਧਰਤੀ ਅਮਰੀਕਾ ਵਿਖੇ ਰੋਜੀ ਰੋਟੀ ਕਮਾਉਣ ਵਾਸਤੇ ਕਰੀਬ ਇੱਕ ਨੌਜਵਾਨ 4 ਮਹੀਨੇ ਪਹਿਲਾਂ ਤਾਂ ਇੱਕ 8 ਮਹੀਨੇ ਪਹਿਲਾਂ ਅਮਰੀਕਾ ਦੀ ਜਾਣ ਵਾਸਤੇ ਘਰੋਂ ਜਿਹੜੇ ਚਾਲੇ ਪਾਏ ਗਏ। ਏਜੰਟਾਂ ਵੱਲੋਂ ਗੱਲ ਕੀਤੀ ਜਾਂਦੀ ਹੈ ਕਿ ਅਸੀਂ ਜਿਹੜਾ ਹੈਗਾ ਕਿ ਬਿਲਕੁਲ ਇੱਕ ਨੰਬਰ ਦੇ ਵਿੱਚ ਜਿਹੜਾ ਹੈਗਾ ਬਾਈ ਏਅਰ ਤੁਹਾਨੂੰ ਪਹੁੰਚਾਇਆ ਜਾਏਗਾ, ਪਰ ਇਹਨਾਂ ਨੂੰ ਡੌਂਕੀ ਰਾਹੀਂ ਜਿਹੜਾ ਕਿਸੇ ਨੂੰ 4 ਮਹੀਨੇ ਤੇ ਕਿਸੇ ਨੂੰ 6 ਮਹੀਨੇ ਲਗਾ ਦਿੱਤੇ ਗਏ। ਪਰ ਟਰੰਪ ਸਰਕਾਰ ਦੇ ਬਣਦਿਆਂ ਹੀ ਟਰੰਪ ਵੱਲੋਂ ਐਲਾਨ ਕੀਤਾ ਗਿਆ ਕਿ ਜਿਹੜੇ ਵੀ ਅਮਰੀਕਾ ਦੇ ਵਿੱਚ ਨਜਾਇਜ਼ ਤੌਰ ਤੇ ਜਿਹੜੀ ਵੀ ਕੰਟਰੀ ਤੋਂ ਹੈਗੇ ਨੇ ਨੌਜਵਾਨ, ਸਾਰੇ ਹੀ ਜਿਹੜੇ ਵਾਪਸ ਭੇਜੇ ਜਾਣਗੇ। ਤੇ ਅੱਜ ਉਸੇ ਕੜੀ ਅਧੀਨ ਜਿਹੜਾ ਹੈਗਾ ਟਰੰਪ ਸਰਕਾਰ ਵੱਲੋਂ ਅੱਜ ਭਾਰਤ ਦੇ ਕਾਫੀ ਨੌਜਵਾਨ ਜਿਹੜੇ ਵਾਪਸ ਭੇਜੇ ਨੇ, ਜਿਨ੍ਹਾਂ ਵਿੱਚੋਂ ਪੰਜਾਬ ਦੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਦੋ ਨੌਜਵਾਨ ਮੇਰੇ ਨਾਲ ਸਭ ਖੜੇ ਨੇ, ਹਰਵਿੰਦਰ ਸਿੰਘ। ਆਓ ਇਹਨਾਂ ਤੋਂ ਜਾਣਦੇ ਹਾਂ ਅਸੀਂ, ਕਿੰਨੀ ਦੇਰ ਪਹਿਲਾਂ ਤੁਸੀਂ ਜਿਹੜੇ ਕਿ ਘਰੋਂ ਗਏ ਸੀ?
ਮੈਂ 6 ਮਹੀਨੇ ਪਹਿਲਾਂ ਗਿਆ ਸੀ ਘਰੋਂ।
ਕੀ ਕਿਹਾ ਸੀ ਏਜੰਟ ਨੇ?
ਹਾਂਜੀ।
ਏਜੰਟ ਨੇ ਕੀ ਕਿਹਾ ਸੀ?
ਏਜੰਟ ਨੇ ਕਿਹਾ ਸੀ ਕਿ ਯੂਰਪ ਦਾ ਵੀਜ਼ਾ ਲਵਾ ਕੇ ਫਿਰ ਘੱਲਾਂਗੇ, ਪਰ ਯੂਰਪ ਦੇ ਵੀਜ਼ਾ ਨਹੀਂ ਲਵਾਇਆ, ਬ੍ਰਾਜ਼ੀਲ ਘੱਲਿਆ, ਡੋਂਕੀ ਉਹ ਅੱਗੇ ਲਵਾਤੀ ਉਹਨਾਂ ਨੇ।
ਫਿਰ ਉਸ ਤੋਂ ਬਾਅਦ?
ਡੋਂਕੀ ਲਾ ਕੇ 3 ਕੁ ਮਹੀਨੇ ਪਨਾਮਾ ਜੰਗਲ 'ਚ ਲੱਗੇ ਅਤੇ ਬਾਅਦ ਵਿੱਚ ਡੇਢ ਦੋ ਮਹੀਨਾ ਮੈਕਸੀਕੋ ਸਿਟੀ ਤੱਕ ਲੱਗੇ ਜਾ ਕੇ। ਅਤੇ ਫਿਰ ਅੱਗੇ ਉੱਥੋਂ ਫਿਰ ਸਾਨੂੰ ਉਹਨਾਂ ਨੇ ਪਹਾੜੀ ਵਾਲੇ ਰਸਤੇ ਸਾਨੂੰ ਉਹਨਾਂ ਨੇ ਬਾਰਡਰ ਟਪਾਇਆ। ਅਤੇ ਫਿਰ ਸਾਨੂੰ ਪੁਲਿਸ ਲੈ ਗਈ ਫੜ ਕੇ। ਅਤੇ ਪੁਲਿਸ ਨੇ ਫਿਰ ਅੱਗੇ ਸਾਨੂੰ ਉੱਥੇ ਸਿੱਟਤਾ ਇੱਕ ਛੋਟੇ ਜਿਹੇ ਚੌਂਕੀ ਕਹਿ ਲਓ ਜਾਂ ਕੈਂਪ ਕਹਿ ਲਓ ਉਹਨਾਂ ਦਾ, ਉੱਥੇ ਲੈ ਗਏ। 20 ਕੁ ਦਿਨ ਸਾਨੂੰ ਰੱਖਿਆ ਉਹਨਾਂ ਨੇ। ਅਤੇ ਕੱਲ੍ਹ ਫਿਰ ਪਰਸੋਂ ਸਾਨੂੰ 10 ਵਜੇ ਉਹਨਾਂ ਨੇ ਕਿਹਾ ਕਿ ਤੁਹਾਨੂੰ ਅਸੀਂ ਕੈਂਪ ਦੇ ਵਿੱਚ ਲੈ ਕੇ ਚੱਲੇ ਹਾਂ। ਅਤੇ ਪਰ ਕੈਂਪ 'ਚ ਨਹੀਂ ਲੈ ਗਏ, ਫਿਰ ਸਿੱਧਾ ਸਾਨੂੰ ਏਅਰਪੋਰਟ 'ਤੇ ਲੈ ਗਏ, ਹੱਥ ਕੜੀਆਂ ਲਾ ਕੇ ਪੈਰਾਂ ਨੂੰ ਵੀ। ਅਤੇ ਫਿਰ ਉਹਨਾਂ ਨੇ ਸਾਨੂੰ ਜਹਾਜ਼ 'ਚ ਬਿਠਾ ਕੇ ਅਤੇ ਫਿਰ ਇੱਥੇ ਅੰਮ੍ਰਿਤਸਰ ਘੱਲਤਾ।
ਅੰਮ੍ਰਿਤਸਰ ਘੱਲਣ ਤੋਂ ਬਾਅਦ ਕੀ ਇੱਥੇ ਕੋਈ ਲੈਣ ਵਾਸਤੇ ਗਿਆ ਤੁਹਾਨੂੰ?
ਹਾਂਜੀ, ਇੱਥੇ ਓੜ ਮਟਾਂਡਾ ਪੰਜਾਬ ਪੁਲਿਸ ਸਾਨੂੰ ਲੈ ਕੇ ਆਈ।
ਇਸੇ ਤਰ੍ਹਾਂ ਜੇਕਰ ਗੱਲ ਕਰੀਏ, ਸਾਡੇ ਨਾਲ ਸੁਖਪਾਲ ਸਿੰਘ ਜੀ ਜਿਹੜੇ ਲੋਕਲ ਸ਼ਹਿਰ ਤੋਂ ਹੈਗੇ ਨੇ ਨੌਜਵਾਨ, ਇਹ ਵੀ 4 ਮਹੀਨੇ ਪਹਿਲਾਂ ਟਾਂਡਾ ਤੋਂ ਵਿਦੇਸ਼ ਦੀ ਧਰਤੀ ਵਾਸਤੇ ਇੱਥੋਂ ਰਵਾਨਾ ਹੋਏ ਸੀ। ਕੀ ਕਹਿਣਾ ਤੁਹਾਡਾ?
ਭਾਜੀ, ਕਹਿਣਾ ਤਾਂ ਬਸ ਹੁਣ ਸਾਰਿਆਂ ਨੂੰ ਇਹੀ ਬੇਨਤੀ ਆ, ਜੇ ਕਿਸੇ ਨੇ ਜਾਣਾ ਭਾਜੀ, ਜਾਂ ਤਾਂ ਡਾਇਰੈਕਟ ਵੀਜ਼ਾ ਲੈ ਕੇ ਜਾਓ, ਨਹੀਂ ਤਾਂ ਇੱਥੇ ਭਾਜੀ ਥੋੜ੍ਹੀ ਖਾ ਲਓ, ਬਾਹਰ ਏਜੰਟਾਂ ਦੇ ਧੱਕੇ ਚੜ੍ਹ ਕੇ ਬਾਹਰ ਨੂੰ ਨਾ ਜਾਓ। ਬਹੁਤ ਬੁਰੇ ਹਾਲਾਤ ਹੁੰਦੇ ਨੇ ਭਾਜੀ, ਨਾ ਕੁਝ ਖਾਣ ਨੂੰ, ਨਾ ਪੀਣ ਨੂੰ, ਨਾ ਘਰਦਿਆਂ ਨਾਲ ਗੱਲ ਹੁੰਦੀ ਆ, ਕੁਛ ਨਹੀਂ ਮਿਲਦਾ। ਤੁਸੀਂ ਇੱਥੇ ਥੋੜ੍ਹਾ ਖਾ ਲਓ, ਬਾਹਰ ਵਾਲਾ ਕੰਮ ਨਾ ਕਰੋ। ਮੇਰਾ ਵੀਰ, ਹੱਥ ਜੋੜ ਕੇ ਬੇਨਤੀ ਆ, ਰਹਿਣ ਭਾਜੀ, ਸੁਪਨੇ ਇੱਥੇ ਪੂਰੇ ਕਰ ਲਓ, ਬਾਹਰ ਨੂੰ ਨਾ ਹੀ ਜਾਓ। ਬਹੁਤ ਬੁਰਾ ਹਾਲ ਹੁੰਦਾ ਭਾਜੀ, ਬਹੁਤ। ਨਾ ਕੁਛ ਖਾਣ ਨੂੰ ਮਿਲਦਾ, ਨਾ ਉੱਥੇ ਇੱਜ਼ਤ ਮਿਲਦੀ ਆ, ਕੁਛ ਨਹੀਂ ਉੱਥੇ ਇੱਜ਼ਤ ਹੈਗੀ ਭਾਜੀ ਬੰਦੇ ਦੀ।
ਭਾਰਤ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਭਾਜੀ, ਭਾਰਤ ਸਰਕਾਰ ਤੋਂ ਇੱਕੋ ਮੰਗ ਆ, ਸਾਨੂੰ ਇੱਥੇ ਰੁਜ਼ਗਾਰ ਦਿੱਤੇ ਜਾਣ, ਜਿਹੜਾ ਕੋਈ ਵੀ ਬੱਚਾ ਜਾਂ ਕੋਈ ਵੀ ਨੌਜਵਾਨ ਇੱਥੋਂ ਬਾਹਰ ਨੂੰ ਨਾ ਜਾਵੇ, ਇੱਥੇ ਰੋਜ਼ਗਾਰ ਮਿਲ ਜਾਵੇ। ਤੁਸੀਂ ਨੌਕਰੀਆਂ ਇੱਥੇ ਹੀ ਬੱਚਿਆਂ ਨੂੰ ਕਰਾ ਦੇਣ ਸੈਟਿੰਗ ਕਿ ਇੱਥੇ ਹੀ ਹੋ ਜਾਣ, ਬਾਹਰ ਨਾ ਹੀ ਕੋਈ ਜਾਵੇ ਜੀ।
ਨੌਜਵਾਨਾਂ ਦਾ ਕਹਿਣਾ ਹੈ ਕਿ ਭਾਰਤ ਸਰਕਾਰ ਤੋਂ ਮੰਗ ਕੀਤੀ ਹੈ, ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਜਿਹੜਾ ਹੈਗਾ ਨੌਜਵਾਨਾਂ ਨੂੰ ਇੱਥੇ ਹੀ ਨੌਕਰੀ ਦਿੱਤੀ ਜਾਏ ਤਾਂ ਕਿ ਕਿਸੇ ਨੂੰ ਵਿਦੇਸ਼ ਜਾਣ ਦੀ ਲੋੜ ਹੀ ਨਾ ਪਏ। ਕੈਮਰਾਮੈਨ ਲਕਸ਼ਮਣ ਦੇ ਨਾਲ ਤਰਸੇਮ ਪੱਪੂ, PTC news, Hoshiarpur.